KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਰਾਸ਼ਟਰੀ ਸੜਕ ਸੁਰੱਖਿਆ ਦ- ਅ, ਜਿਹੜਾ ਹੈਗਾ ਮਹੀਨਾ ਅ, ਮਨਾਇਆ ਜਾ ਰਿਹਾ। ਤਾਂ ਇਸ ਸਮੇਂ ਅਸੀਂ ਘਨੌਰ ਨਹਿਰ ਦੇ ਪੁਲ ਦੇ ਉੱਪਰ ਮੌਜੂਦ ਹਾਂ, ਜਿੱਥੇ ਅੱਜ ਟ੍ਰੈਫਿਕ ਪੁਲਿਸ ਦੇ ਵੱਲੋਂ ਅ, ਵੱਖ-ਵੱਖ ਵਾਹਨਾਂ ਦੇ ਉੱਪਰ ਰਿਫਲੈਕਟਰ ਲਾਏ ਗਏ ਨੇ ਤੇ ਵੱਖ-ਵੱਖ ਜਿਹੜੇ ਨੇ ਅ, ਲੋਕਾਂ ਨੂੰ ਜਾਗਰੂਕ ਜਿਹੜੇ ਨੇ ਇੱਥੇ ਅ, ਕਰ ਰਹੇ ਨੇ। ਤਾਂ ਮੇਰੇ ਨਾਲ ਜਿਹੜੇ ਨੇ ਟ੍ਰੈਫਿਕ ਇੰਚਾਰਜ ਇਕਬਾਲ ਸਿੰਘ ਇੱਥੇ ਮੌਜੂਦ ਨੇ। ਸਰ, ਅ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜਨਾਬ, ਮੈਂ traffic incharge Iqbal Singh, S S P Patiala, S P traffic ਤੇ ਐਸਪੀ ਡੀਐਸਪੀ ਟ੍ਰੈਫਿਕ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ ਗੱਡੀਆਂ ਨੂੰ ਰਿਫਲੈਕਟਰ ਲਾਏ ਗਏ ਕਿ ਧੁੰਦ ਦੇ ਵਿੱਚ ਐਕਸੀਡੈਂਟ ਹੋਣ ਕਾਰਨ ਤੋਂ ਬਚਾਅ ਹੋ ਸਕੇ।
ਤੇ ਸਰ, ਇਸ ਤਰ੍ਹਾਂ ਗੱਲ ਕੀਤੀ ਜਾਵੇ ਤਾਂ ਜਿਵੇਂ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਰਾਸ਼ਟਰੀ ਜਿਹੜਾ ਹੈਗਾ ਸੁਰੱਖਿਆ ਅ, ਮਨਾਇਆ ਜਾ ਰਿਹਾ ਮਹੀਨਾ, ਤਾਂ ਉਸ ਨੂੰ ਲੈ ਕੇ ਤੁਸੀਂ ਕਿਵੇਂ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਕਰ
ਅਸੀਂ ਹੁਣ ਰਿਫਲੈਕਟਰ ਲਾਏ ਨੇ, ਪਹਿਲਾਂ ਸਕੂਲ 'ਚ ਗਏ ਸੀ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਅਵੇਅਰਨੈਸ ਕੀਤਾ ਤੇ ਬਾਕੀ ਅਸੀਂ ਹੁਣ ਫੈਕਟਰੀਆਂ 'ਚ ਜਾਣਾ, ਫੈਕਟਰੀ 'ਚ ਗਏ ਸੀ, ਫੈਕਟਰੀਆਂ 'ਚ ਵੀ ਅਵੇਅਰ ਕੀਤਾ ਡਰਾਈਵਰਾਂ ਨੂੰ ਤੇ ਹੋਰ ਵੀ ਇੱਕ ਦੋ ਫੈਕਟਰੀਆਂ 'ਚ ਜਾਵਾਂਗੇ ਹਜੇ।
ਤੇ ਇਹ ਜਿ-
ਰਿਫਲੈਕਟਰ ਲਾਉਣ ਦਾ ਸਰ ਐਕਸੀਡੈਂਟ ਤੋਂ ਬਚਾਉਣ ਦਾ, ਧੁੰਦ ਬਹੁਤ ਪੈਂਦੀ ਹੈ, ਇਸ ਕਰਕੇ ਮਗਰੋਂ ਚਮਕਦੇ ਨੇ। ਸਾਡੇ ਇੰਨੇ ਉਪਰਾਲੇ ਨਾਲ ਜੇ ਕਿਸੇ ਦੀ ਜਾਨ ਬਚਦੀ ਹੈ ਤੇ ਅਸੀਂ ਇਹੀ ਕੋਸ਼ਿਸ਼ ਕਰਾਂਗੇ।
ਤੇ ਸਰ, ਇੱਕ ਹੋਰ ਜਿਹੜੀ ਗੱਲ ਹੈ, ਕਿਉਂਕਿ ਨੇੜੇ ਕਾਲਜ ਵੀ ਹੈ ਤੇ ਅ, ਘਨੌਰ ਦੇ ਵਿੱਚ ਕਈ ਕਾਲਜ ਪੈਂਦੇ ਨੇ, ਤਾਂ ਕਈ ਜਿਹੜੇ ਅ, ਮੁੰਡੇ ਹੁੰਦੇ ਨੇ ਹੁੱਲੜਬਾਜ਼ੀ ਵਾਲੇ, ਉਹਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਅਸੀਂ ਉਹਨਾਂ ਨੂੰ ਰੋਕ ਕੇ ਇਸ ਮਹੀਨੇ ਕੋਈ ਚਲਾਨ ਨਹੀਂ ਕੀਤਾ, ਉਹਨਾਂ ਨੂੰ ਸਮਝਾਇਆ ਗਿਆ ਕਿ ਹੈਲਮਟ ਪਾਓ ਤੇ ਸੁਰੱਖਿਅਤ ਰਹੋ ਤੇ ਤਿੰਨ ਤਿੰਨ ਨਾ ਬੈਠੋ, ਤੇ ਇਸ ਕਰਕੇ ਅਸੀਂ ਇਸ ਮਹੀਨੇ ਉਹਨਾਂ ਨੂੰ ਸਮਝਾ ਰਹੇ ਹਾਂ। ਜੇ ਨਾ ਸਮਝੇ ਤਾਂ ਇਕੱਤੀ ਤਰੀਕ ਤੋਂ ਬਾਅਦ ਉਹਨਾਂ ਦੇ ਸਖਤਾਈ ਕਰਾਂਗੇ।
ਸਖਤ ਕਾਰਵਾਈ। ਅ, ਤਾਂ ਬਿਲਕੁਲ ਜਿਹੜੇ ਨੇ ਅੱਜ ਰਿਫਲੈਕਟਰ ਲਗਾਏ ਗਏ ਨੇ, ਤੁਸੀਂ ਦੇਖ ਸਕਦੇ ਹੋ ਕਿ ਅ, ਉੱਥੇ ਵੀ ਜਿਹੜੇ ਹੈ ਰਿਫਲੈਕਟਰ ਜਿਨ੍ਹਾਂ ਦੇ ਅ, ਅੱਜ ਟੈਂਪੂਆਂ ਦੇ ਲਗਾਏ ਗਏ ਨੇ, ਆਟੋ ਦੇ ਲਗਾਏ ਗਏ ਨੇ ਤੇ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜਾ ਹੈਗਾ ਅੱਜ ਟ੍ਰੈਫਿਕ ਪੁਲਿਸ ਦੇ ਵੱਲੋਂ ਅ, ਜਿਹੜੀ ਹੈਗੀ ਹੈ ਰਿਫਲੈਕਟਰ ਲਗਾਏ ਜਾ ਰਹੇ ਨੇ ਤੇ ਲੋਕਾਂ ਨੂੰ ਜਿਹੜਾ ਹੈਗਾ ਅ, ਸੜਕ ਨਿਯਮਾਂ ਦੇ ਲਈ ਅ, ਜੋ ਜਾਗਰੂਕ ਕੀਤਾ ਜਾ ਰਿਹਾ ਹੈ। ਤੇ ਅ, ਜਿਵੇਂ ਰਾਤ ਨੂੰ ਜਿਹੜੇ ਵਾਹਨ ਜਾਂਦੇ ਨੇ ਉਹਨਾਂ ਦੇ ਉੱਪਰ ਰਿਫਲੈਕਟਰ ਲਾ ਕੇ, ਅ, ਜਿਵੇਂ ਇੰਚਾਰਜ ਸਾਹਿਬ ਨੇ ਦੱਸਿਆ ਕਿ ਕਿਸੇ ਹਾਦਸੇ ਤੋਂ ਜਿਹੜਾ ਹੈਗਾ ਬਚਾਉਣ ਦੇ ਲਈ ਅ, ਜਿਹੜੀ ਇਹ ਮੁਹਿੰਮ ਚਲਾਈ ਗਈ ਹੈ ਕਿ ਰਾਤ ਸਮੇਂ ਜਿਸ ਤਰ੍ਹਾਂ ਅ, ਕਈ ਵਾਰ ਧੁੰਦ ਹੁੰਦੀ ਹੈ ਤਾਂ ਉਸ 'ਚ ਕੋਈ ਚੀਜ਼ ਪਤਾ ਨਹੀਂ ਲੱਗਦੀ, ਤਾਂ ਇਹ ਰਿਫਲੈਕਟਰ ਜਿਹੜੇ ਨੇ ਉਸ 'ਚ ਚਮਕਦੇ ਨੇ, ਤਾਂ ਉਹ ਜਿਹੜਾ ਹੈਗਾ ਧੁੰਦ ਦੇ ਵਿੱਚ ਕਾਫੀ ਲਾਭਦਾਇਕ ਹੁੰਦਾ ਹੈ। ਤਾਂ ਇਸ ਸਮੇਂ ਜਿਹੜੀ ਹੈਗੀ ਹੈ ਘਨੌਰ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਇਹ ਮੁਹਿੰਮ ਜਿਹੜੀ ਹੈ ਚਲਾਈ ਜਾ ਰਹੀ ਹੈ।